ਟਾਈਮ ਅਸੀਂ ਹਰੀਕੇ ਐਡ ਤੋਂ ਜੋ ਦੋ ਨਹਿਰਾਂ ਨਿਕਲਦੀਆਂ ਹਨ, ਉਸ ਤੋਂ ਬਾਅਦ ਇਹ ਜਿਹੜਾ ਪੁਲ ਦੇ ਉੱਪਰ ਖੜੇ ਆ ਅਸੀਂ, ਉਹ ਇੱਥੇ ਝਾਮਕੇ ਪਿੰਡ ਆ, ਜਾਣੀ ਦੀ ਇਧਰੋਂ ਜੋ ਫਿਰੋਜ਼ਪੁਰ ਰੋਡ ਜਾਂਦਾ ਵਾ ਅ, ਮਖੂ ਤੋਂ, ਇਹ ਇਹ- ਇਹ ਲਿੰਕ ਤੋਂ ਲੈ ਕੇ ਜਿਹੜੇ ਇੱਧਰ ਪੈਂਦੇ ਜੀਰੇ ਵਾਲ ਨੂੰ ਸਾਈਡ ਤੇ ਪਿੰਡ ਪੈਂਦੇ ਆ, ਉੱਥੇ ਇੱਕ ਮੌਜੂਦ ਆ। ਇਹ ਲਿੰਕ ਜਿਹੜਾ ਰੋਡ ਆ ਜਿਹੜਾ ਦੇਖ ਰਹੇ ਹੋ, ਇਹ ਟੁੱਟ ਚੁੱਕਿਆ। ਰਾਤ ਜੋ ਦਰਿਆ ਦੇ ਹ- ਪਿੱਛੋਂ ਹੜ੍ਹ ਆ ਰਹੇ ਨੇ, ਪਾਣੀ ਜ਼ਿਆਦਾ ਹੋਣ ਕਾਰਨ ਇਹ ਜਿਹੜਾ ਪੁਲ ਆ ਤੁਸੀਂ ਦੇਖ ਰਹੇ ਹੋ, ਇਹ ਨਾ ਝੱਲਣ ਦੇ ਬਾਵਜੂਦ ਇਹਦੀ ਹਾ- ਹਾਲਤ ਇੰਨੀ ਕੁ ਖਸਤਾ ਹੋ ਚੁੱਕੀ ਆ, ਜਾਣੀ ਦੀ ਇਹ ਅੱਜ ਟੁੱਟ ਚੁੱਕਿਆ, ਕਿਉਂਕਿ ਇਹ ਕੋਈ ਅੱਜ ਅ, ਤੁਰੰਤ ਨਹੀਂ ਟੁੱਟਿਆ। ਇਹਦੀ ਹਾਲਤ ਆ ਜਿਹੜੀ ਕੁਝ ਟਾਈਮ ਤੋਂ ਹੀ ਬੜੀ ਖਸਤਾ ਸੀ। ਜਿਹੜਾ ਪ੍ਰਸ਼ਾਸਨ ਨੇ ਇਹਦੇ ਵੱਲ ਧਿਆਨ ਨਾ ਦੇਣ ਕਾਰਨ ਇਹ ਟੁੱਟਿਆ ਵਾ, ਪਰ ਜਦੋਂ ਟੁੱਟਿਆ ਵਾ ਉਸ ਟਾਈਮ ਤੇ ਇੱਥੇ ਕੋਈ ਨਹੀਂ ਸਾਧਨ ਨਹੀਂ ਜਾ ਰਿਹਾ ਸੀ, ਨਹੀਂ ਤਾਂ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀਗਾ, ਜਿਹਦੀ ਜ਼ਿੰਮੇਵਾਰੀ ਕੀਤੀ ਸੀ ਇੱਕ ਪ੍ਰਸ਼ਾਸਨ ਦੀ, ਸਰਕਾਰ ਦੀ। ਇਹ ਕੋਈ ਇਸ ਟਾਈਮ ਜੋ ਅਧਿਕਾਰੀ ਇੱਥੇ ਖੜੇ, ਉਹ ਆਪਣੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਉਹ ਦੱਸਦੇ ਨਹੀਂ ਨਹਿਰੀ ਵਿਭਾਗ ਦਾ ਜਾਂ ਇਹ ਇੱਕ ਮੰਡੀ ਬੋਰਡ ਦਾ ਵਾ, ਹ- ਅਲੱਗ-ਅਲੱਗ ਆਪੋ ਆਪਣੀਆਂ ਉਹ ਗੱਲਾਂ ਨੂੰ ਅਲੱਗ ਪਾਸਾ ਵੱਟ ਰਹੇ ਨੇ। ਪਰ ਇਹ ਜਿਹੜਾ ਇੱਕ ਵੱਡਾ ਹਾਦਸਾ ਵਾਪਰ ਸਕਦਾ ਸੀਗਾ, ਜਿਹੜਾ ਇਹ ਕਈਆਂ ਪਿੰਡਾਂ ਦੇ, ਜ਼ਿਆਦਾ ਨਹੀਂ ਤਾਂ ਵੀਹ ਪਿੰਡ ਹੋਣਗੇ ਇਹ ਲਿੰਕ ਜਿਹੜਾ ਜੁੜਦਾ ਵਾ ਉਹਨਾਂ ਦਾ, ਇਹ ਨਾ ਸਹਾਰਦਾ ਹੋਇਆ। ਕਾਫੀ ਇਹਦਾ ਵਜਨ ਸੀਗਾ, ਪੁਰਾਣਾ ਪੁਲ ਆ, ਪਰ ਇਹ ਬੰਨ ਤੇ ਧਿਆਨ ਨਹੀਂ ਮਾਰਿਆ ਕਿਸੇ ਨੇ ਤੇ ਇਹ ਟੁੱਟ ਚੁੱਕਿਆ ਵਾ। ਇਹਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਆ, ਮਾੜਾ ਜ਼ੂਮ ਕਰਕੇ ਦਿਖਾਇਆ ਤਸਵੀਰਾਂ ਇਹਨਾਂ ਦੀਆਂ। ਇੱਥੋਂ ਜਿਹੜੇ ਇਹ ਲਾਗੇ ਦੇ ਪਿੰਡਾਂ ਦੇ ਲੋਕ ਆ, ਇੱਧਰ ਜਿੱਧਰ ਅਸੀਂ ਮੌਜੂਦ ਆ, ਇਹ ਵੀ ਇੱਥੇ ਮੌਜੂਦ ਆ।
ਗੜੀ ਗਾਂਹ ਕੱਢ ਖਾਂ ਦਰਿਆ ਬੂਟੀ ਨੂੰ।
ਯਾਰ ਜਦੋਂ ਭਰਦੇ।